ਲਾਦਾ ਜਿੰਦਾ ਇਹਦਾ ਲਾ ਓਏ।
ਲਾਤਾ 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 ਲਾਤਾ।
ਚਲ ਖੇਤ ਹੁਣ ਸੈੱਟ ਆਪਣੇ ਹੋ ਗਏ ਕੱਖ ਵੱਢਣ ਵਾਲੇ।
ਇਹ ਤਾਂ ਯਾਰ ਉਦੋਂ ਉੜਕੇ ਉਹਨੇ ਪਾਣੀ ਲਾਤਾ ਤੇ ਭਰ ਗਿਆ ਵਾਲਾ।
ਉਹ ਬਾਅਦ ਘਾਟ ਚ ਪਤਾ ਹੀ ਲੱਗਿਆ, ਰਾਤ ਨੂੰ ਬਾਹਲਾ ਪੈ ਗਿਆ ਪਾਣੀ।
ਤੇ ਅੱਜ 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 ਧੁੱਪ ਧੱਪ ਲੱਗੀ, ਅੱਜ ਦੇਖ ਲੈਂਦੇ ਜਾ ਕੇ ਕੀ ਜਗਾੜਮੈਂਟ ਹੈ।
ਉਹ ਧੁੱਪ ਵੀ ਵਾਲੀ ਅੱਜ ਲੱਗੀ ਆ ਵਾਲੇ ਦਿਨਾਂ ਬਾਅਦ, ਤੇ ਨਾਲੇ ਉੱਦੇ ਦੇ ਆਪਾਂ ਤਾਂ ਇਹੋ ਜਿਹੇ ਕੱਖ ਵੱਢੇ ਉਹਨਾਂ ਦੇ, ਅੱਜ ਖੇਤ ਆਏ ਆ।
ਹੋਰ ਹੋਰ ਯਾਰ, ਹੋਰ ਕੀ ਨਾ
ਹੈਂ, ਚੱਲ ਕੋਈ ਨਾ, ਹੱਥ ਨੇ ਫਿਰ ਵੱਢ ਕੇ ਲੈ ਜੀ।
ਵੱਢ ਲਾਂਗੇ ਹੱਥ ਨੇ ਤਾਂ।
ਸਰੀਰ ਵੀ ਨਹੀਂ ਬਣਦਾ, ਮਾਲ ਪੱਤਾ ਮੁੱਕਿਆ ਪਿਆ, ਦੋ ਮਹੀਨੇ ਹੋ ਗਏ, ਭੈਣ ਇਹਦਾ ਬਾਹਲਾ ਔਖਾ ਹੋਇਆ ਪਿਆ।
ਅੱਛਾ ਅੱਛਾ, ਫਿਰ ਜਾਇਆ ਹੁੰਦਾ ਰਾਜਸਥਾਨ ਕੰਨੀ, ਉਧਰੋਂ ਮਿਲ ਜੂਗੀ।
ਉਹ ਕਿੱਥੋਂ ਜਾਈ, ਠੰਡ ਹੈਗੀ ਇੱਕ ਤਾਂ ਅਮਲੀ ਬੰਦਿਆਂ, ਤੈਨੂੰ ਪਤਾ ਸਰੀਰ ਹੀ ਮਸਾ ਬਣਦਾ।
ਅੱਛਾ, ਫਿਰ ਜਾਣਾ ਪੂਜੇ ਤਾਂ ਖਾਣੀ ਆ ਭੁੱਕੀ ਪੱਕੀ, ਫਿਰ ਤਾਂ ਜਾਣਾ ਪਊ, ਸਰੀਰ ਨਹੀਂ ਬਣਦਾ ਐ ਫਿਰ ਹੈ।
ਹੂੰ, ਹੋਰ
ਐ ਤਾਂ ਫਿਰ ਬਣਾਉਣਾ ਪਊ ਸਰੀਰ, ਸਰੀਰ ਤੋਂ ਬਿਨਾਂ ਤਾਂ।
ਹੋਰ ਤੂੰ ਕੱਲ ਹਸਪਤਾਲ ਜਿੱਤ ਗਈ, ਕੀ ਕਰਨ ਗਈ ਸੀ?
ਕਿਵੇਂ ਆ ਜੈਲਿਆ?
ਠੀਕ ਹੈ ਠੀਕ ਹੈ, ਵਧੀਆ।
ਹੋਰ ਕੀ ਹਾਲ ਚਾਲ ਆ
ਹੋਰ ਫਿਰ?
ਹੋਰ
ਵਧੀਆ ਵਧੀਆ ਬਾਈ, ਬਾਹਲੇ ਦਿਨਾਂ ਬਾਅਦ ਖੇਤ ਗੇੜਾ ਮਾਰਿਆ ਯਾਰ।
ਤੇਰੇ? ਉਹ ਕਾਹਦਾ ਬਸ ਧੁੱਪ ਨਿਕਲਦੀ ਨੀ, ਆਮਲੀ ਬੰਦਿਆਂ, ਭੁੱਖੀ ਭੱਕੀ ਮੁੱਕੀ ਵੀ ਆ, ਕਿੱਥੋਂ ਖੇਤ ਆ ਜੀਏ।
ਕਾਟ ਕੂਟ ਤਾਂ ਨਹੀਂ ਕਾਸੇ ਦੀ?
ਘਾਟ ਤਾਂ ਹੁਣ ਬਾਹਲੀ ਪਈ ਪਈ ਆ, ਭੁੱਕੀ ਨਹੀਂ ਮਿਲਦੀ।
ਅੱਛਾ, ਹੋਰ ਫਿਰ?
ਹੋਰ ਵਧੀਆ ਵਧੀਆ, ਤੂੰ ਦੱਸ ਕਿੱਧਰ ਰਿਹਾ?
ਬਸ ਠੀਕ ਆ, ਇੱਥੇ ਹੀ ਰਹੇ ਯਾਰ, ਕਿਸੇ ਪਾਸੇ ਜਾ ਜਵਾਈ ਦੇ ਰਿਸ਼ਤੇ ਰਿਸ਼ਤੇਦਾਰੀ ਚ।
ਹੋਰ ਵਧੀਆ ਕੰਮ ਕਾਰ ਸੈੱਟ ਆ ਤੇਰਾ?
ਵਧੀਆ, ਖੇਤ ਗੇੜਾ ਮਾਰ ਕੇ ਆਉਣਾ ਇੱਧਰ ਬਸ।
ਆ ਜਾ ਚਾਚਾ, ਕੱਖ ਕੁੱਖ ਵੱਢਣ ਯਾਰ।
ਠੀਕ ਆ ਠੀਕ ਆ, ਮਾਰਿਆ ਚੰਗਾ, ਹੁਣ ਤਾਂ ਬਾਹਲੇ ਕੰਮ ਆ ਗਏ।
ਠੀਕ ਹੈ, ਚੰਗਾ ਬਾਈ, ਚੰਗਾ। ਓਕੇ ਬਾਈ।
ਕੀ ਕਹਿੰਦਾ ਸੀ ਤੂੰ ਮੈਨੂੰ?
ਹਸਪਤਾਲ ਚ ਗਈ, ਗੱਲ ਹੀ ਦੱਸੀ ਨਹੀਂ ਪੂਰੀ ਮੈਨੂੰ।
ਉਹ ਮੈਂ ਨਾ ਯਾਰ ਯਾਰ ਦੋਸਤ ਨਾਲ ਗਿਆ ਸੀ ਹਸਪਤਾਲ 'ਚ, ਤੇ ਜਦੋਂ ਗਏ ਮੈਂ ਉਹਨੂੰ ਆਖਿਆ ਮੈਂ ਵੀ ਜਾਣਾ ਵਾ, ਜੀਭ ਵਾਲੀਆਂ ਗੋਲੀਆਂ ਲਿਆਉਣੀਆਂ ਮੈਂ ਚਾਚੇ ਦੇ ਕਾਰਡ ਤੇ।
ਅੱਛਾ ਅੱਛਾ, ਮੇਰੇ ਕਾਰਡ ਤੇ ਭੈਣ ਤੂੰ ਜੀਭ ਵਾਲੀਆਂ ਗੋਲੀਆਂ ਲੈਣ ਵਗ ਗਿਆ।
ਤੇ ਹਾਂ, ਮੈਂ ਲੈਣ ਵਗ ਗਿਆ ਜਦੋਂ ਮੈਨੂੰ ਉੱਥੇ ਟੱਕਰ ਗਈ ਨਰਸ, ਤੇ ਮੇਰੇ ਕਹਿੰਦੀ ਬਾਹਲਾ ਝਾਕੀ ਹੈਗੀ, ਤੇ ਫਿਰ ਮੈਂ ਵੀ ਖੁੱਲ ਜੇ ਗਿਆ।
ਹਾਂ। ਅੱਛਾ ਅੱਛਾ, ਤੂੰ ਤਾਂ ਊਂ ਹੀ ਖੁੱਲਿਆ ਫਿਰਦਾ।
ਤੇ ਕਿ ਮੈਨੂੰ ਮੈਨੂੰ ਕਹਿੰਦੀ ਤੇਰੇ ਡੌਲੇ ਵਾਲੇ ਵੱਡਿਆ ਕਹਿੰਦੀ।
ਅੱਛਾ,
ਤੇ ਮੈਂ ਕਿਹਾ ਅੱਛਾ, ਕਹਿੰਦੀ ਮੈਂ ਤੈਨੂੰ ਲਾਈਕ ਕਰਦੀ ਆ।
ਭੈਣ ਤੇਰੀਆਂ ਟਟੀਰੀ ਵਰਗੀਆਂ ਲੱਤਾਂ, ਤੈਨੂੰ ਕੀ ਲਾਇਕ ਕਰਨਾ ਉਹਨੇ?
ਉਹ ਊਂ ਹੀ ਲੱਗਦਾ ਮੈਂ ਸੋਹਣਾ ਨਹੀਂ ਯਾਰ।
ਤੂੰ ਕਿਹੜੇ ਪਾਸੇ ਸੋਹਣਾ, ਫੜ ਮਾਰਤੀ।
ਤੇ ਵੱਡੀ ਫੜ ਮਾਰਤੀ, ਮੈਂ ਮੇਰੇ ਚਾਚੇ ਨੂੰ ਨਹੀਂ ਜਾਣਦੀ ਤੂੰ, ਸੌ ਕਿੱਲਿਆਂ ਦਾ ਮਾਲਕ ਆ ਮਾਂ ਮੇਰਾ ਚਾਚਾ।
ਹਾਂ, ਫੇਰ ਮਾੜੀ ਡੈਕੋ ਪੈ ਗਈ ਉਹ ਚਾਚੇ ਦੇ ਨਾਂ ਤੋਂ।
ਹਾਂ, ਡੈਕੋ ਪੈ ਗਈ ਚਾਚੇ ਦੇ ਨਾਂ ਤੇ, ਉਹ ਨਾਲ ਦਾ ਯਾਰ ਦੋਸਤ ਸੀ, ਕਹਿੰਦਾ ਉਹੀ ਨਹੀਂ ਜੈਲਾਂ ਵਾਲੀ?
ਅੱਛਾ ਅੱਛਾ,
ਮੈਂ ਹਾਂ ਉਹੀ ਹੈ। ਮੈਂ ਭੁੱਕੀ ਭੱਕੀ ਦਾ ਵਪਾਰ, ਹਾਂ ਜੈਲਾ ਸਰਦਾਰ, ਮੈਂ ਭੁੱਕੀ, ਮੈਂ ਭੁੱਕੀ ਭੱਕੀ ਦਾ ਵਪਾਰ ਕਰਦਾ ਤੂੰ, ਮਾਰਦਾ ਬੜਾ ਭੈੜਾ, ਮੈਂ ਤੇਰੀ ਇੱਜ਼ਤ ਕਰੀ ਜਾਂਦਾ ਹਜੇ।
ਉਹ ਜੈਲਾ ਜੈਲਾ ਸਰਦਾਰ ਆ, ਜੈਲਾ ਅਮਲੀ ਭੈਣ ਦਾ ਯਾਰ ਨਾਂ ਸਹੀ ਲਿਆ ਕਰ ਪਹਿਲਾਂ, ਫੇਰ ਜੈਲਾ ਸਰਦਾਰ ਕਿਹਾ ਕਰ ਭੈਣ ਦਾ ਨਾ ਯਾਰ।
ਜੈਲਾ ਸਰਦਾਰ, ਅੱਛਾ ਜੈਲਾ ਸਰਦਾਰ, ਠੀਕ ਹੈ ਠੀਕ ਹੈ।
ਹੋਰ ਤੈਨੂੰ ਪਤਾ ਨਹੀਂ?
ਹੁਣ ਤਾਂ ਪਤਾ ਲੱਗ ਗਿਆ, ਹੁਣ ਕਹਿ ਦਿਆ ਕਰਾਂ ਜੈਲਾ ਸਰਦਾਰ। ਉਹ ਮਾੜਾ ਜਿਹਾ ਫੈਂਟਰ ਮਾਰਦਾ।
ਚੱਲ ਹੱਥ ਨੇ ਕੱਖ ਵੱਢ ਕੇ ਲੈ ਜੀ ਟਾਈਮ ਨਾਲ।
ਠੀਕ ਆ ਠੀਕ ਆ, ਫਿਰ ਵੱਢ ਲੈਣਾ ਚੱਲ।
ਹੋਰ।
ਅੱਜ ਤਾਂ ਅਮਲੇ ਹੋਊ ਬਾਗੇ, ਅੱਜ ਉਹਨਾਂ ਨੂੰ ਆਪਣਾ ਪਤਾ ਨਹੀਂ ਲੱਗਿਆਗਾ।
ਹਾਂ ਹੂੰ ਜਾਂਦੇ ਆ, ਉਹ ਜਾਂਦੇ ਆ।
ਹਾਂ, ਤੇ ਅੱਜ ਐਂ ਕਰਦੇ ਆ ਆਪਾਂ ਨਾ, ਉਹਦੇ ਤਾਂ ਆਪਣੇ ਲੈ ਕੇ ਕੱਖ ਵੱਢ ਕੇ, ਅੱਜ ਆਪਾਂ ਉਹਨਾਂ ਦੇ ਲੈ ਕੇ ਜਾਂਦੇ ਆ ਵੱਢ ਕੇ ਹੈਂ ਕੱਖ।
ਵੱਢ ਲਿਆਉਣੇ ਕਰੀਏ।
ਹਾਂ,
ਧੁੱਪ ਜੀ ਕੱਢ ਗਿਆ ਹਨਾ ਰੱਬ, ਬੜੀ ਠੰਡ ਪੈਂਦੀ ਸੀ।
ਹੋਰ ਯਾਰ ਬੜੀ ਬੜੀ ਠੰਡ ਯਾਰ।
ਕੱਲ ਦਾ ਜਮੀ ਨਹੀਂ ਦਿਖਾਇਆ ਸੂਰਜ ਯਾਰ, ਅੱਜ ਤਾਂ ਠੀਕ ਆ ਖਰ ਹਨਾ।
ਹੂੰ, ਅੱਜ ਤਾਂ ਬੜੀ ਠੰਡ ਪਈ ਆ ਯਾਰ।
ਉਹ ਜੈਲਾ ਆਉਂਦਾ। ਉਹ ਹੋਰ ਵੀ ਜੈਲੇ,
ਉਹ ਠੀਕ ਆ ਠੀਕ ਆ, ਕੀ ਹਾਲ ਆ ਬਾਈ?
ਉਹ ਵਧੀਆ ਵਧੀਆ, ਹੋਰ ਕੀ ਹਾਲ ਹੈ ਤੇਰੇ?
ਠੀਕ ਆ, ਹੋਰ ਕੀ ਹਾਲ ਆ ਬਾਈ?
ਹੋਰ ਬਾਈ ਠੀਕ ਆ ਬਾਈ।
ਕਿੱਧਰ ਫਿਰਦਾ ਪਤੰਦਰਾ, ਖੇਤ ਗੇੜਾ ਗੂੜਾ ਮਾਰ ਲਿਆ ਕਰੋ।
ਉਹ ਮੈਂ ਤਾਂ ਇੱਧਰੋਂ ਆਇਆ ਸੀ ਘਰੋਂ।
ਅੱਛਾ
ਹਾਂ, ਹੋਰ ਫਿਰ?
ਵਧੀਆ, ਉਹ ਤੁਹਾਡੇ ਖੇਤ ਕੋਈ ਪੱਠੇ ਵੱਢੀ ਜਾਂਦਾ
ਖੇਤ ਤਾਂ ਗਿਆ ਯਾਰ ਜਵਾਕ ਜਾ।
ਭਰਾਵਾ, ਪਤਾ ਨਹੀਂ, ਜਾ ਕੇ ਪਤਾ ਲੈ ਤੂੰ।
ਚੱਲ ਮੈਂ ਪਤਾ ਲੈਣਾ।
ਤੇ ਦੱਸੀ ਦੂਸੀ ਤਾਂ ਹੈ ਨਾ?
ਨਾ ਨਾ, ਮੈਂ ਕੋਈ ਨਾ ਗੌਰ ਕਰਦਾ।
ਹਾਂ ਕਿਤੇ ਕਹਿ ਦੇ। ਹਾਂ ਜਾ ਕੇ ਪਤਾ ਲੈ ਭਾਈ।
ਠੀਕ ਆ, ਮੈਂ ਕਰਦਾ ਗੌਰ।
ਠੀਕ ਹੈ। ਇਹ ਭੈਣ ਨੇ ਬੋਲੇ ਆਈ ਤੁਰੇ ਫਿਰਦੇ ਨੇ, ਪੱਠੇ ਭੈਣ ਹੋਰ ਵੱਢ ਕੇ ਲਈ ਜਾਂਦਾ।
ਉਹ ਪਿਆ ਭੈਣ ਦਾ ਖਸਮ ਪ੍ਰਾਹੁਣਾ ਬਣਿਆ, ਖਾ ਕੇ ਜੀਭ ਵਾਲੀਆਂ ਦੋ ਗੋਲੀਆਂ। ਮੇਰੇ ਵਾਲੇ ਕਾਰਡ ਤੀ ਗੱਲ ਗੋਲੀਆਂ ਲੈ ਧੀ ਦਾ ਯਾਰ। ਲੈਣਾ ਪਤਾ, ਖੇਤ ਕੱਖ ਵੱਢੀ ਜਾਂਦੇ ਲੋਕ। ਉਹ ਪਿਆ ਪ੍ਰਾਹੁਣਾ ਬਣਿਆ ਬਾਲਾ ਹੈ, ਲੈ ਇਹਨੂੰ ਪਤਾ ਨਹੀਂ ਆਪਣੇ ਖੇਤ ਕੱਖ ਵੱਢ।
ਉਹ ਮੋਟਰ ਤੇ ਚੱਲਦੀ ਏ ਟੇਪ ਸੁਣੀ ਸੀ, ਨਵਾਂ ਨਵਾਂ ਦਿਲ ਟੁੱਟਿਆ ਏ ਸੁਰ ਦਾ, ਸੁਰ ਦਾ ਨਵਾਂ ਨਵਾਂ ਦਿਲ।
ਤੋੜਦਾ ਤੇਰਾ ਗੱਲ।
ਬੋਲਾ ਬੋਲਾ ਕਿਹੜਾ ਬੋਲਾ ਬੋਲਿਆ? ਉਹ ਚਾਚਾ ਕੀ ਹੋ ਗਿਆ?
ਤੈਨੂੰ ਪਤਾ ਨਹੀਂ ਲੱਗਦਾ ਹੈ? ਹੈ ਤੈਨੂੰ ਪਤਾ ਨਹੀਂ ਲੱਗਦਾ?
ਕੀ ਹੋ ਗਿਆ? ਕੀ ਹੋ ਗਿਆ?
ਉਹ ਖੇਤ ਸਾਰੀ ਭੈਣ ਕੱਢਤੀ, ਕੱਖ ਵੱਢ ਕੇ ਲੈ ਗਏ।
ਤੂੰ ਤੂੰ ਮੇਰੀ ਭੈਣ ਕੱਢਤੀ ਯਾਰ, ਕੱਖ ਵੱਢ ਕੇ ਲੈ ਗਏ।
ਇੱਥੇ ਹੀ ਕਰਦਾ ਤੂੰ?
ਉਹ ਮੈਨੂੰ ਨੀਂਦ ਜੀ ਆਉਂਦੀ, ਮੈਂ ਥੋੜਾ ਸਾਈਡ ਜਾ ਹੋਇਆ ਬੈਠਾ ਸੀ ਅੱਜ।
ਸਾਈਡ ਤਾਂ ਤੈਨੂੰ ਮੈਂ ਕਰਦਾ।
ਉਹ ਨਹੀਂ ਚੰਗਾ ਫਿਰ ਚੱਲ, ਕਿੱਥੇ ਵੱਢੀ ਆ?
ਹੈਂ, ਐ ਨਾ ਸਾਰੀਆਂ ਗੋਲੀਆਂ ਖਾ ਕੇ ਲਿਆ ਲੈ ਮੇਰੇ ਕਾਰਡ ਤੇ।
ਚੱਲ ਚੱਲਦੇ ਆ, ਉਹ ਚੱਲਦੇ ਚੱਲਦੇ ਆ, ਕਿੱਥੇ ਕਿੱਥੇ ਵੱਢੀ ਜਾਂਦੇ? ਚੱਲਦੇ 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 ਚੱਲਦੇ, ਕਿੱਥੇ ਵੱਢੀ ਜਾਂਦੇ?
ਹਾਂ, ਉਹ ਬਾਡੇ 'ਚ ਜਾ ਕੇ ਦੇਖਿਆ, ਤੈਨੂੰ ਖੇਤ ਕੱਖ ਵੱਢਣ ਭੇਜਿਆ ਸੀ।
ਦੇਖਦੇ ਆ, ਚੱਲਦੇ ਚੱਲਦੇ, ਉਹ ਚੱਲਦੇ ਆ, ਐ ਗੁੱਸਾ ਨਾ ਕਰ ਚਾਚਾ ਯਾਰ।
ਆ ਜਾ ਆ ਜਾ ਆ ਜਾ, ਖੇਤ ਸਾਰੇ ਕੱਖ ਵੱਢ ਕੇ ਲੈ ਗਏ।
ਚੱਲਦੇ ਆ, ਚੱਲਦੇ ਆ। ਚੱਲ ਗਿਆ ਤੋੜਤੀ ਸੀ ਤੂੰ।
ਮਾਣਾ ਪੈ ਧੁੱਪੇ ਇੱਥੇ, ਸਾਰੇ ਕੱਖ ਵੱਢ ਕੇ ਲੈ ਗਏ। ਤੂੰ ਨਿਗਾਹ ਰੱਖ ਲਿਆ ਕਰ।
ਉਹ ਨਿਗਾਹ ਯਾਰ ਚਾਚਾ ਮੈਂ ਪੈ ਗਿਆ ਸੀ ਮਾੜਾ ਸਾਈਡ ਜਾ ਹੋਇਆ ਪਿਆ ਸੀ ਮੈਂ ਅੱਜ।
ਮਸਾ ਤਾਂ ਇੰਨੇ ਦਿਨਾਂ ਬਾਅਦ ਕੱਖ ਲੋਟ ਆਇਆ, ਉਹਦੇ ਦਾ ਪਾਣੀ ਨਾ ਭਰ ਗਏ ਸੀ ਸਾਰੇ।
ਕਿਹੜੇ ਆ ਮੇਰੇ ਸਾਲੇ ਇਹ ਜਿਹੜੇ ਕੱਖ ਵੱਢਣ ਆਏ ਆਪਣੇ ਖੇਤ?
ਆ ਜਾ, ਲੈਨੇ ਆ ਪਤਾ।
ਆ ਜਾ ਫਿਰ। ਤੈਨੂੰ ਕਿਵੇਂ ਪਤਾ ਲੱਗ ਗਿਆ?
ਲੈ ਮੈਨੂੰ ਬੰਦੇ ਰਾਹ 'ਚ ਦੱਸ ਗਏ ਤੂੰ ਖੇਤ ਪਿਆ ਮਾਉਣਾ ਹੈ।
ਅੱਛਾ, ਉਹ ਖੇਤ ਫਿਰ ਆਏ ਸੀ ਮੈਂ ਅੱਜ ਸਾਈਡ ਜਾ ਹੋਇਆ ਬੈਠੀ। ਤੈਨੂੰ ਇੱਕ ਗੱਲ ਸੁਣਾਈ ਸੀ ਮੈਂ, ਤੈਨੂੰ ਦੱਸਿਆ ਤਾਂ ਹੈਗਾ ਸੀਗਾ। ਉਹ ਯਾਰ ਦਿਲ ਨਵਾਂ ਨਵਾਂ ਟੁੱਟਿਆ ਹਜੇ, ਤੈਨੂੰ ਫੇਰ ਦੱਸੂ ਮੈਂ ਗੱਲਬਾਤ। ਪਹਿਲੇ ਟਾਈਮ ਪਹਿਲਾਂ ਬੰਦੇ ਫੜ ਲਈਏ ਕਿਹੜੇ ਆ ਕੱਖ ਫੜ।
ਚੱਲ ਚੱਲ, ਪਤਾ ਨਹੀਂ ਕਿਹੜੇ ਰੋਜ਼ ਹੀ ਲੈ ਜਾਂਦੇ ਯਾਰ।
ਆਹ ਫਿਰਦਾ ਨਹੀਂ ਫਿਰਦਾ, ਸੱਦ ਲਿਆ ਬਾਈ ਨੂੰ
ਓਏ ਆਈ ਬਾਈ ਮੜਾ ਜਾ ਨਾ, ਗਵਾਂਢੀ ਸੱਦ ਲੈ ਇਹਨੂੰ ਯਾਰ।
ਚੱਲ।
ਆਪਣਾ ਹੀ ਗਵਾਂਢੀ।
ਹੋਰ ਆ ਜਾ, ਆਇਓ ਮਾੜਾ ਫੜ ਲੂ ਫਿਰੇ ਜਲਦੀ ਐ।
ਤੇਰੀ ਭੈਣ ਨੂੰ ਮੈਨੂੰ ਲੱਗਦਾ ਜੈਲੇ ਅਮਲੀ ਵਰਗੇ ਆਉਂਦੇ ਲੱਗਦੇ ਆ ਓਏ।
ਕਿੱਥੇ ਆਉਂਦੇ ਆ?
ਉਹ ਆਉਂਦੇ ਤੇਰੀ ਭੈਣ ਨੂੰ ਮੈਨੂੰ ਲੱਗਦਾ ਜਾ।
ਅੱਜ ਲਾਓ।
ਉਹੀ ਆ ਉਹਦੇ ਵਾਲਾ। ਉਹਦੇ ਬੰਤ ਤੋਂ ਬਚ ਗਿਆ ਤੂੰ।
ਆਹੀ ਆ, ਆਹੀ ਆ, ਆਹੀ ਆ,
ਉਹਦੇ ਵਾਲਾ ਹੀ ਆ ਗਿਆ ਭੈਣ ਦਾ। ਤੈਨੂੰ ਕੀ ਪਤਾ ਮੇਰਾ ਚਾਚਾ ਖੜੋ ਆ, ਚਾਚਾ ਹੀ ਮਾੜਾ ਭੱਜ ਕੇ ਛੜਾਈ ਚਾਤਰਾ ਫੜ ਲਿਆ ਅੱਜ ਬੰਦਾ, ਫੜ ਲਿਆ ਅੱਜ, ਅੱਜ ਤੇ ਖਿੱਚ ਲਈ, ਅੱਜ ਤਾਂ ਖਿੱਚ ਲਿਆ
ਇਹ
ਆ ਗਿਆ, ਆ ਗਿਆ,
ਭੈਣ ਤੇ ਯਾਰੋ, ਅੱਜ ਮੈਨੂੰ ਨੀ ਖਿੱਚ ਲਿਆ। ਆਈ ਵਾਲਾ ਇਹ ਫੜ ਲਿਆ ਬੰਦਾ, ਫੜ ਲਿਆ, ਹੁਣ ਨਹੀਂ ਛੱਡਦੇ।
ਭੱਜ।
ਆਹੀ ਆ।
ਆਹੀ ਆ ਬੰਤ, ਕੁਛ ਨਹੀਂ।
ਕਿਉਂ ਬੱਤ, ਕੀ ਗੱਲ ਆ?
ਉਹਦੇ ਵਾਲਾ ਹੀ ਆ, ਉਹਦੇ ਵਾਲੀ ਆ।
ਵੜਦਾ ਨਹੀਂ ਕੱਖ ਹੈ?
ਉਹਦੇ ਤੁਸੀਂ ਵੀ ਸਾਡੇ ਵੱਢ ਕੇ ਗਏ ਸੀਗੇ, ਤੁਸੀਂ ਸੀਗੇ।
ਅਸੀਂ ਕਿੱਥੇ ਸੀ? ਆ ਜਾ, ਅੱਜ ਸਾਡੇ ਡਿੱਕੇ ਚੜ ਗਿਆ ਫਿਰ।
ਚਾਚਾ ਅੱਜ ਨਹੀਂ ਛੱਡਣਾ, ਅੱਜ ਨਹੀਂ ਛੱਡਣਾ,
ਨਹੀਂ ਛੱਡਦੇ ਬਾਈ,
ਨਾ
ਨਹੀਂ ਅੱਜ ਨਹੀਂ ਛੱਡਣਾ,
ਛੱਡਦੇ।
ਅੱਜ ਤਾਂ ਹੀ ਘਰੇ ਲੈ ਕੇ ਜਾਵਾਂਗੇ, ਬੰਨ
ਅੱਜ ਨਹੀਂ ਛੱਡਣਾ।
ਤੁਸੀਂ ਵੀ ਵੱਢ ਕੇ ਲੈ ਕੇ ਗਏ ਸੀਗੇ।
ਬੰਨਾਂਗੇ ਸਾਡੀ ਰੇੜੀ ਤੂੰ ਲੈ ਕੇ
ਇਹਨੂੰ ਬਾਨਾ ਇੱਥੇ ਇੱਥੇ ਸਾਈਡ ਤੇ ਕਰ ਇਹਨੂੰ, ਬਾਨਾ ਇਹਨੂੰ
ਨਹੀਂ, ਰੇੜੀ ਤੁਹਾਡੀ ਉਹਦੇ ਮੋੜਤੀ ਸੀਗੀ।
ਆ ਜਾ ਇੱਥੇ ਕਰ ਓਏ।
ਮੋੜ ਤੇ ਅਰੇ ਉਰੇ ਲੈ
ਨਹੀਂ ਨਹੀਂ ਨਹੀਂ,
ਚੱਲ ਚੱਲ ਟਪਾਲਾ ਖਾ
ਦੇਖੀ ਚਾਚਾ ਸੱਟ ਮਰ ਅੱਜ ਨਹੀਂ ਸੀ, ਅੱਜ ਨਹੀਂ ਫਿਰ ਛੱਡ ਦੇ।
ਅੱਜ ਨਹੀਂ ਯਾਰ। ਹੋ ਭੱਜ ਗਿਆ ਮੇਰਾ ਛਾ ਸਾਥ ਛੱਡ ਗਿਆ।
ਰੇੜੀ ਤੂੰ ਲੈ ਕੇ ਆਈ ਸਾਡੀ ਹੈ ਓਏ?
ਇਹੀ ਸੀ ਇਹ ਮੇਰਾ ਕੋਟ ਵੀ ਇਸੇ ਨਹੀਂ ਚੱਕਿਆ ਸੀਗਾ।
ਨਹੀਂ ਨਹੀਂ, ਮੈਂ ਨਹੀਂ ਲੈ ਕੇ ਗਿਆ।
ਚੱਲ ਇਹਨੂੰ ਘਰੇ ਲੈ, ਘਰੇ ਬਣਾਉਂਦਾ ਇਹਦਾ ਮੁਰਗਾ ਅੱਜ।
ਚੱਲ ਇਹਨੂੰ ਘਰੇ ਲੈ ਕੇ ਚੱਲ, ਇਹਨੂੰ ਚੱਲ ਇਹਨੂੰ ਬੰਨਾ।
ਨਾਲ ਦੇ ਨੂੰ ਸੌ ਲੱਗੇ ਬਾਈ, ਇਦੋਂ ਮੁੜ ਕੇ ਮੈਂ ਤਾਂ ਨਹੀਂ ਆਉਂਦਾ ਨਾਲ ਉਹਦੇ ਨਾਲ।
ਤੁੱਕੀ ਕਰਦੇ ਤੁੱਕੀ ਅੱਜ।
ਓ ਬਾਈ ਮੈਂ ਨਹੀਂ ਆਉਂਦਾ ਉਹਦੇ ਨਾਲ।
ਐ ਮੈਂ ਸਾਲੇ ਨੂੰ ਆਦੀ ਆ ਜਾਣਗੇ।
ਇਹ ਛੱਡ ਦੇ ਬਾਈ ਯਾਰ, ਬਾਈ ਬਣ ਕੇ ਛੱਡ ਦੇ ਯਾਰ, ਐਂ ਕਦੋਂ ਕਰਦਾ?
ਨਾ ਪੁੱਛਣਾ ਨਾ ਪੁੱਛ ਕਿਸੇ ਨੂੰ, ਨਾ ਦੱਸਣਾ।
ਓ ਬਾਈ
ਵਰਗੇ ਆਹੀ ਆ ਚਾਚਾ
ਬਾਈ ਬਣ ਕੇ ਛੱਡ ਦੇ ਓਏ, ਓਏ ਛੱਡ ਦੇ, ਨਹੀਂ ਵੜਦਾ।
ਵੱਡੇ ਅੱਖਾਂ ਨੇ ਕੋਲ
ਓਏ, ਇਹੀ ਆ ਭੈਣ।
ਓ ਬਾਈ ਓਏ ਨਹੀਂ, ਓਏ
ਖੜਾ ਕਰ ਇਹਨੂੰ, ਖੜਾ ਕਰ,
ਓਏ ਮੈਂ ਤਾਂ
ਨਹੀਂ, ਆਏ ਓਏ, ਓ ਬਾਈ ਛੱਡ ਦੇ, ਮੈਂ ਤਾਂ ਉਹਦੇ ਨਾਲ ਆਇਆ ਸੀ ਓਏ। ਓਏ
ਖੜਾ ਕਰ, ਖੜਾ
ਇਹ
ਮਾਰਤਾ ਓਏ, ਆਏ
ਖੜਾ
ਨਾਲ ਆਇਆ, ਇਸੇ ਨਹੀਂ ਕਿਹਾ ਸੀ, ਕਹਿੰਦਾ
ਓਏ ਛੱਡ ਦੋ।
ਵੱਡੇ
ਅੱਜ
ਓ ਨਹੀਂ ਬਾਈ, ਮੈਂ ਤਾਂ
ਕੱਖ ਓਏ।
ਅਮਲੀ ਵਰਗੇ ਸੁੱਤੇ ਪਏ ਆ ਭੈਣ ਨੇ।
ਇਹਨਾਂ ਦੇ ਸਰੀਰ ਵਾਲਾ ਹੋਇਆ ਬਾਈ, ਮੈਂ ਤਾਂ ਸਰੀਰ ਵਾਲਾ ਹੋਇਆ ਇਹਨਾਂ ਦੇ, ਵੀਰ ਬਣ ਕੇ ਛੱਡ ਦੇ ਯਾਰ।
ਓਏ ਇਹੀ ਸਕੂਲ ਕੋਲ ਦੀ ਲੰਘਿਆ, ਕਹਿੰਦਾ ਅਮਲੀ ਸੁੱਤੇ ਪਏ ਆ, ਕਹਿੰਦਾ
ਇਹ ਲੀੜੇ ਲਾਓ,
ਓ ਨਹੀਂ
ਉੱਥੋਂ ਵੱਢ ਲਿਆਉਣੇ ਇਹਨਾਂ ਦੇ।
ਲੀੜੇ ਲਾ ਦੇ, ਲੀੜੇ ਲਾ ਦੇ,
ਨਹੀਂ ਬਾਈ, ਮੈਂ ਤਾਂ ਮੈਂ ਉਹ ਮੈਂ ਤਾਂ ਇਹਨਾਂ ਦੇ ਸਰੀਰ ਵਾਲਾ ਬਾਈ ਬਣ ਕੇ ਛੱਡ ਦੋ।
ਓਏ ਇਹੀ ਆ, ਮੈਂ ਤਾਂ ਤੁਹਾਨੂੰ ਪਤਾ ਬੁੜਾ ਬੰਦਾ ਹੈ।
ਲੀੜੇ ਲਾ ਦੇ।
ਚੁੱਪ ਚੁੱਪ ਓਏ, ਖੜੇ ਹੋ, ਚੁੱਪ ਕਰ।
ਚੁੱਪ ਇਹ ਲੈ ਕੇ ਆਇਆ।
ਵੱਡੇ ਕੱਖ ਓਏ
ਨਹੀਂ ਬਾਈ, ਇੱਦੋਂ ਮੁੜ ਕੇ ਨਹੀਂ ਆਉਂਦਾ ਇਹਨਾਂ ਦੇ ਨਾਲ।
ਤੇਰਾ ਸਾਲਾ ਵੱਢਿਆ
ਓ ਨਹੀਂ ਨਹੀਂ ਬਾਈ, ਓ ਬਾਈ ਇੱਦੋਂ ਮੁੜ ਕੇ
ਵੱਡੇ ਹੈ
ਹਾਂ ਨਹੀਂ,
ਨਹੀਂ ਆਉਂਦਾ ਯਾਰ, ਗਲਤੀ ਹੋ ਗਈ ਬਾਈ ਯਾਰ।
ਵੱਢੇਗਾ ਸੇ
ਨਹੀਂ ਓ ਨਹੀਂ ਆਏ ਓਏ, ਓ ਬਾਈ,
ਇਸੇ ਨੇ ਦੱਸਿਆਗਾ
ਠੰਡਾ ਲੈ ਕੇ ਚੱਲ ਓਏ।
ਓ ਨਹੀਂ ਵੜਦਾ।
ਐ ਕਿਵੇਂ ਇਹਨੇ।
ਉਹ ਬੋਲਾ ਕਿਵੇਂ ਟਰੈਕਟਰ ਲਈ ਜਾਂਦਾ ਬੋਲਾ, ਭੈਣ ਦਾ ਗਾਰੇ 'ਚ ਟਰੈਕਟਰ ਲਵੇੜੀ ਜਾਂਦਾ, ਪਤਾ ਨਹੀਂ ਕਿਵੇਂ ਆਉਂਦਾ।
ਹਾਂ ਚਾਚਾ
ਕਿਉਂ ਬੋਲਾ ਹੋ ਗਿਆ ਓਏ?
ਕਿਉਂ ਕੀ ਹੋ ਗਿਆ?
ਭੈਣ ਦਾ ਮੀਂਹ ਪੈ ਗਿਆ, ਨਵਾਂ ਟਰੈਕਟਰ ਗਾਰੇ 'ਚ ਖਰਾਬ ਕਰੀ ਜਾਂਦਾ।
ਉਹ ਚੱਲ ਕੋਈ ਨਾ, ਮਾ ਨਵਾਂ ਸੰਦ ਲਿਆਂਦਾ, ਕੱਢ ਲਈ ਮੈਂ ਬਾਹਰ।
ਕੀ ਕਰਦਾ ਫਿਰਦਾ ਹੁਣ ਤੂੰ?
ਉਹ ਮਾ ਮੀਂਹ ਆ ਪੈ ਗਿਆ, ਇਹ ਛੱਡਦੀ ਹੈ ਯਾਰ ਮਾਂ।
ਰੇਹ ਸਿੱਟਣ ਆਇਆ?
ਹੋਰ
ਮਾਲ ਮੂਲ ਮੰਗਾਇਆ ਤੇਰੀ ਮਾਸੀ ਤੋਂ?
ਮੰਗਾਇਆ ਨਹੀਂ, ਕੁਛ ਨਹੀਂ ਮੰਗਾਇਆ ਹਜੇ ਤਾਂ।
ਭੈਣ ਦਾ ਕਾਰਡ ਤੇ ਗੋਲੀਆਂ ਲੈ ਲੈ ਸਾਰੀਆਂ ਤੂੰ ਖਾ ਗਿਆ ਓਏ।
ਉਹ ਤਾਂ ਫਿਰ ਆਇਆ ਨਾ ਚਾਚਾ, ਤੂੰ ਨਹੀਂ ਕਰਦਾ ਕੰਮ, ਮੈਨੂੰ ਤਾਂ ਮੈਂ ਖਾਣਾ ਪੈਂਦਾ, ਕੰਮ ਕਰਦਾ ਜਦੋਂ ਸਾਰਾ ਕੁਝ ਕਰਨਾ ਪੈਂਦਾ।
ਚੱਲ ਚੱਲ ਸਿੱਟ ਲੈ ਸਿੱਟ ਲੈ ਰੇ।
ਹੋਰ ਹੁਣ ਸਿੱਟਣੀ ਤਾਂ ਪਊਗੀ, ਨਾਲੇ ਕੰਮ ਕਰਦਾ ਹਜੇ। ਮੇਰੇ ਸਾਲੇ ਕਹਿੰਦੇ ਬੌਲਾ ਆਪ ਮੇਰੇ ਸਾਲੇ ਕੰਮ ਨਹੀਂ ਕਰਨਾ, ਮੈਨੂੰ ਕਹੀ ਜਾਊਗਾ ਮੇਰਾ ਗੋਲੀਆਂ ਖਾਇਆ ਕਾੜ ਖਾ ਕੇ। ਚੱਲ ਯਾਰ
ਓਏ ਵਿੱਚ ਪਾਲਾ ਸਮਾਰ ਕੇ ਮੂੰਹ ਜਾ, ਭੈਣ ਦਾ ਰੇ ਨਹੀਂ ਸਿੱਟਣੀ ਆਉਂਦੀ ਓਏ,
ਹਮਾਰ ਕੀ ਪਾਉਂਗਾ ਹੂੰ, ਟੈਨਸ਼ਨ ਨਾ ਲੈ। ਇਹ ਤਾਂ ਆਉਂਦੀ ਆ ਚਾਚਾ, ਅੱਜ ਬਾਗੋ ਅੱਜ ਬਾਗੋ ਬਾਗ ਹੋਏ ਪਿਆ,
ਪਾਈ ਨਹੀਂ ਚੜੂਗੇ ਜਰੇ ਕਦੇ। ਸਾਰਾ ਮਾਲ ਪੱਤਾ ਦਾ ਮੇਰੇ ਵਾਲਾ ਤੂੰ ਹੀ ਖਾ ਜਾਣਾ, ਬਾਗੋ ਬਾਗ ਹੀ ਰਹਿਣਾ, ਖਾਲੀ ਡੋਲੀ ਆ ਨਾ ਭੈਣ ਦਾ।
ਤਾਂ ਹੀ ਤਾਂ ਕਾਟੋ ਖੇਡਦੀ ਆ ਫੁੱਲਾਂ ਤੇ।
ਖੇਤ ਨੂੰ ਰੇ ਖੇਤ ਨੂੰ ਰੇਹ ਦੇਣੀ ਆ ਕਿ ਪਹੀ ਨੂੰ?
ਚੱਲ ਕੋਈ ਨਾ, ਇਹ ਦੁਨੀਆ ਖੜ ਜਾ ਬਾ ਦੋ ਮਿੰਟ, ਤੂੰ ਬਹਿ ਕੇ ਦੇਖ ਲੈ ਸਾਈਡ ਤੇ, ਮੈਂ ਛੱਡਦਾ ਰੇ।
ਸਾਈਡ ਤੇ ਨਹੀਂ, ਮੈਂ ਤਾਂ ਨਾਲ ਹੀ ਗੇੜਾ ਦੂੰ ਤੇਰੇ।
ਨਹੀਂ ਨਾ ਨਹੀਂ ਕਾਲ ਤਾਂ ਫਿਰ ਤੂੰ ਸਿੱਟੇਗਾ।
ਮੈਨੂੰ ਲੱਗਦਾ ਤੂੰ ਸਹੀ ਨਹੀਂ ਸਿੱਟਦਾ।
ਸਹੀ ਸਿੱਟੂਗਾ, ਟੈਨਸ਼ਨ ਨਾ ਲੈ, ਸਹੀ ਸਿੱਟੂਗਾ।
ਚੱਲ ਉਹ ਚੱਲ ਉਹ ਉਧਰ ਪਰਲੀ ਵੱਟ ਤੇ।
ਖੜ ਸ਼ੂਟ ਕਰ ਲਈਏ।
ਉਹ ਬਾਲਿਆ ਪਹਿਲੇ ਕਿ ਪਿਆਰੇ ਪਰਲੇ ਘਰੇ ਜੋ ਇੱਟ ਪਰਲੇ ਹੋਰ ਇੱਥੋਂ ਲੱਗ ਜਾ ਬੱਟ ਨਾਲ।
ਪਰ ਲੈ ਜਾ ਆਈ ਨਹੀਂ ਹਿੱਟਣਾ, ਇੱਥੋਂ ਲੱਗ ਜਾ।
ਹਾਂ ਹਾਂ ਲੋਟਾ ਲੋਟਾ ਹੀ ਸਿੱਟਦੇ ਹੁੰਦੇ। ਓਏ ਆ ਕੀ ਕਰਦਾ ਓਏ?
ਇਹਦਾ ਪੱਖਾ ਹੈਲੀਕਾਪਟਰ ਦਾ ਚਾਚਾ,
ਓਏ ਭੈਣ ਖੜਾਵਿਆ ਸਾਰੀ ਗੜੇਗਾ ਭੈਣ ਕਣਕ ਦੀ।
ਉਹ ਇਹਦਾ ਹੈਲੀਕਾਪਟਰ ਦਾ ਪੱਖਾ ਚਾਚਾ।
ਉਹ ਕਿਹੜਾ ਹੈਲੀਕਾਪਟਰ ਦਾ ਪੱਖਾ ਤੂੰ ਮੁੜਿਆ ਓਏ?
ਉਹ ਮੈਂ ਤਾਂ ਛੱਟ ਕੀ ਮੁੜੂ ਹੁਣ,
ਉਹ ਮੁੜਿਆ ਤੂੰ ਨੱਟ ਗਿਆ ਰਾਣੀ, ਤੂੰ ਤਾਂ ਆਸੀ ਹੈ ਭੈਣ ਦਾ ਮੁੜਿਆ ਮੁੜਿਆ।
ਮੈਂ ਤਾਂ ਛੱਟ ਕੀ ਮੁੜੂਗਾ, ਛੱਟ ਕੀ ਮੁੜੂ ਮੈਂ ਤਾਂ ਹੁਣ। ਹੈਲੀਕਾਪਟਰ ਦਾ ਪੱਖਾ ਇਹਦਾ
ਇਹ ਲੱਛਣ ਠੀਕ ਨਹੀਂ ਲੱਗਦੇ ਮੈਨੂੰ। ਮਾਲ ਪੱਤਾ ਬਾਹਲਾ ਖਾ ਲਾਂਦਾ, ਸਾਰੀ ਭੈਣ ਕੱਢ ਦੂਗਾ ਹੁਣ ਮੈਨੂੰ ਲੱਗਦਾ। ਓਏ ਆ ਕੀ ਕਰਦਾ ਓਏ? ਅੱਧ ਵਿਚਾਲੇ ਭੈਣ ਦੇ ਰਾ ਖੇਤ ਦੇ ਬਾਣ ਚ ਵੜ ਗਿਆ।
ਕਿਸੇ ਦਾ ਵਾਹਨ ਥੋੜੀ ਨਾ, ਆਪਣਾ ਤਾਂ ਹੈ, ਖੰਭੇ ਤਾਂ ਹੀ ਤਾਂ ਹੈਗਾ
ਓ ਬੰਤ ਕਾ ਭੈਣ ਦਾ ਗਵਾਂਢੀਆਂ ਦਾ ਆਪਣੇ ਦਾ।
ਗਵਾਂਢੀਆਂ ਦਾ।
ਹੋਰ ਬੰਤ ਕਾ ਇੱਧਰ ਆ ਮੇਰਾ ਸਾਲਿਆ, ਤੂੰ ਬਾਹਲਾ ਬਣ ਜਾਣਾ ਹੁਣ, ਮੁੜ ਕੇ ਤੈਨੂੰ ਪਤਾ ਨਹੀਂ ਲੱਗਦਾ।
ਓਹੋ ਯਾਰ,
ਇੱਧਰ ਆ। ਹੈਲੋ, ਤੂੰ ਰਹਿ ਨਹੀਂ ਦੇ ਰੇ ਸਿੱਟਣ ਨੂੰ। ਭੈਣ ਦਾ ਹੈਲੀਕਾਪਟਰ ਮਰਾਵਾ ਹੋਰ ਕੇ ਦੇ ਖੇਤ ਚ ਹੀ ਸਿੱਟੀ ਜਾਂਦਾ।
ਆ ਜਾ ਯਾਰ, ਮੈਂ ਤਾਂ ਨਹੀਂ ਬੋਲਦਾ
ਉਹ ਭੈਣ ਦਾ ਖਸਮਾ ਮਹਿੰਗੇ ਭਾਅ ਦੀ ਹੁੰਦੀ ਆ, ਡੋਲੀ ਜਾਂਦਾ ਇਹਦੇ ਪਿੱਛੇ ਕਤਲ ਹੋ ਜਾਂਦਾ ਰੇ ਪਿੱਛੇ।
ਤੜਕੇ ਦਾ ਭੈਣ ਦਾ ਹਮਰੋਡਾ ਲੱਗਾ, ਮੈਂ ਸਿੱਟੀ ਜਾਣਾ ਰੇ, ਤੂੰ ਮੈਥੋਂ ਕਿਹੜਾ, ਤੂੰ ਘਰੇ ਵਗ ਜਾ ਉਹਦਾ।
ਉਹ ਚੱਲ ਸਿੱਟ ਲਾ, ਮੈਂ ਤਾਂ ਜਾਨਾ ਘਰ ਨੂੰ।
ਇਤਨਾ ਮੈਂ ਤਾਂ ਜਾਨਾ ਬਾਈ ਯਾਰ, ਘਰੇ ਜਾਨਾ।
ਸਿੱਟ ਲਾ ਜਾ। ਭੈਣ ਲੋਕਾਂ ਦੇ ਖੇਤਾਂ ਹੀ ਸਿੱਟੀ ਜਾਂਦਾ ਰੇ ਤਾਂ ਤੂੰ।
ਅਰੇ ਯਾਰ ਚਾਚੇ, ਤੈਨੂੰ ਕੀ ਦੱਸਾਂ ਯਾਰ।
ਘੱਟ ਖਾ ਲਿਆ ਕਰ, ਦਿਮਾਗ ਚੱਕਿਆ ਪਿਆ ਬੋਲੇ ਦਾ।
ਉਹ ਯਾਰ ਆਏ ਆ ਫਿਰ ਘੱਟ ਖਾ ਕੇ ਫਿਰ ਕੰਮ ਚੱਲਦਾ ਨਹੀਂ, ਖਾ ਪੀ ਕੇ ਚੱਲਦਾ। ਇੱਕ ਆਇਆ ਯਾਰ ਪਾਸਾ ਲਿਆਂਦਾ ਜੇ ਦੀ ਖੁਸ਼ੀ ਚ ਵੱਧ ਖਾ ਗਿਆ ਮੈਂ ਥੋੜਾ ਜਿਹਾ।
ਚੱਲ ਸਿੱਟ ਲਾ, ਮੈਂ ਤਾਂ ਜਾਣਾ ਖੇਤ ਨੂੰ।
ਚੱਲ ਵਗ ਜਾ ਫਿਰ, ਮੈਂ ਆਪੇ
ਉਹ ਦੂਜੇ ਖੇਤ ਜਾਣਾ ਸਪੈਦਾਂ ਵਾਲੇ।
ਵਗ ਜਾ ਵਗ ਜਾ, ਮੈਂ ਆਪੇ ਛੱਟੂ, ਜਾ ਵਗ ਜਾ।
ਉਧਰ ਪਾਣੀ ਪੂਣੀ ਛੱਡੇ ਸੀ?
ਪਾਣੀ ਪੂਣੀ ਦਾ ਦੇਖ ਲਾ, ਮੈਨੂੰ ਛੱਡ ਗਿਆ ਸੀ ਯਾਰ, ਮੈਂ ਤੜਕੇ ਦੇਖ ਕੇ ਤੂੰ ਮਾੜਾ ਜਿਹਾ।
ਯਾਦ ਨਹੀਂ ਤੇਰੇ।
ਯਾਦ ਹੀ ਨਹੀਂ।
ਡੱਕਲਾ ਨਾ ਵਾਲਾ ਤੂੰ।
ਯਾਦ ਹੀ ਨਹੀਂ।
ਚੱਲ ਮੈਂ ਉਧਰ ਜਾਣਾ।
ਜਾ ਯਾਰ। ਆਹ ਭੈਣ ਨੇ ਤਾਂ ਕਿਵੇਂ ਜੇ ਬੰਨਦੇ ਮੇਰੇ ਸਾਲੇ। ਚੱਲ ਯਾਰ ਕੋਈ ਬੰਦੇ ਨੂੰ ਆਈ ਜਾਣ ਦੇ, ਫੇਰ ਹੀ ਖੁੱਲਾਂਗੇ ਬਈ ਜਾਂਦੇ ਨੂੰ ਟਾਈਮ। ਆਏ ਓਏ ਥੱਕ ਜੇ ਗਈ ਯਾਰ ਬਈ ਜੀ ਆ।
ਬੌਲਾ ਹੋ ਗਿਆ ਇਹ ਕੰਜਰ ਦਾ, ਗੋਲੀਆਂ ਵਾਲੀਆਂ ਖਾਣਾ, ਇਹਨੂੰ ਪਤਾ ਹੀ ਨਹੀਂ ਲੱਗਦਾ, ਟੱਕੇ ਹੀ ਰਹਿੰਦਾ ਹੈਗਾ ਇਹ।
ਆ ਜੱਸੂ ਓਏ, ਆ ਦੂਜਾ ਕਿਹੜਾ ਤੇਰਾ ਤੇ ਨਾਲ ਜੀ?
ਸਾਲਾ ਕੰਜਰ ਦਾ ਅਮਲੀ ਅੱਖ ਹੀ ਡੱਕ ਲਾਂਦਾ।
ਮੈਨੂੰ ਨਹੀਂ ਤੁਸੀਂ ਇਹਨੇ ਫਿਰ ਤੂੰ ਯਾਰ।
ਉਹ ਅੱਖਾਂ ਮੇਰੇ ਖੁੱਲਦੀਆਂ ਨਹੀਂ ਆ।
ਆਇਆ ਫਿਰ ਸਰੀਰ ਜਿਹਾ ਬਣਿਆ ਨਾ। ਗੱਟਾ ਦੇਖ ਯਾਰ, ਗੱਟਾ ਨਹੀਂ ਖੁੱਲਦਾ ਭਾਵੇਂ ਦੇ ਦਾ, ਪਤਾ ਨਹੀਂ ਕਿਵੇਂ ਬਣਾਇਆ ਉਹਨਾਂ ਨੇ ਯਾਰ।
ਗੱਟਾ ਯਾਰ ਮੈਨੂੰ ਐ ਨਹੀਂ ਪਤਾ ਦੋਨੇ ਪਾਸੇ ਮੂੰਹ ਆ, ਕਿਹੜੇ ਪਾਸੇ ਖੁੱਲੂ, ਮੈਂ ਤਾਂ ਆਪ ਤੇਰੇ ਨਾਲ ਦੀਆਂ।
ਆਹ ਦੇਖ ਲਾ, ਇਹਦਾ ਜਗਾੜਮੈਂਟ ਆ ਭਾਵੇਂ ਦੇ ਦਾ।
ਜਗਾੜਮੈਂਟ ਦਾ ਠੀਕ ਆ, ਪਰ ਦਿਮਾਗ ਮੇਰਾ ਵੀ ਘੱਟ ਹੀ ਕੰਮ ਕਰਦਾ, ਖੋਲੀ ਕਿੱਧਰਲੇ ਪਾਸੋਂ।
ਚਾਬੀ ਬੰਦ।
ਚਾਬੀ ਪੰਨ ਤੇ ਅਮਲੀਆ, ਚਾਬੀ ਪੰਨ ਦੇ ਘਰੇ ਰਹਿ ਕੇ ਤੇ ਮੈਂ ਇਹਨੂੰ ਐ ਖੋਲ ਕੇ ਪਾੜ ਦਿੰਦਾ।
ਪਾੜ।
ਲੈ ਅਮਲੀਆ, ਤੇਰਾ ਕੰਮ ਹੋ ਗਿਆ, ਹੁਣ ਮਾਲ ਪੱਤਾ ਸੁਕਾ ਦੇ ਪੂਰਾ, ਸਰੀਰ ਟੁੱਟੀ ਜਾਂਦਾਗਾ।
ਆ ਮੁੱਠੀ ਮੁੱਠੀ।
ਅਮਲੀਆ। ਅਮਲੀਆ, ਨਸ਼ਾ ਪੱਤਾ ਸਿਖਾ ਦੇ ਕੋਈ। ਸਰੀਰ ਟੁੱਟੀ ਜਾਂਦਾਗਾ।
ਨਸ਼ਾ ਪੱਤਾ। ਆਹ ਖਾਲਾ ਰੇਹ ਦੀ ਥੋੜੀ ਜਿਹੀ ਚੁੰਡੀ ਜੀ, ਕੁਛ ਨਹੀਂ ਹੁੰਦਾ।
ਇਹਦਾ ਅਸਰ ਨਹੀਂ ਹੋਣਾ ਯਾਰ ਇੰਨਾ।
ਦੇਖ ਕਾ ਮਾੜੀ ਸੁੰਘ ਕੇ ਕਿਹੋ ਜਿਹਾ ਸਵਾਦ ਜਿਹਾ ਇਹਦਾ ਯਾਰ ਮਾੜਾ ਜਿਹਾ।
ਇਹ ਤਾਂ ਯਾਰ ਲੱਗਦੀ ਹੈ ਯਾਰ, ਦੇਖ ਟੈਸਟ ਕਰਕੇ ਦੇਖ ਮਾੜਾ ਜਿਹਾ।
ਪੂਰਾ ਟੇਸਟ ਟੇਸਟ ਤਾਂ ਆਇਆ ਨਾ ਫਿਰ, ਮੈਂ ਤਾਂ ਬੜਾ ਸਕੀ ਬੈਠਾ ਮਾਲ ਪੱਤਾ, ਤੂੰ ਦੇਖ ਮਾੜਾ ਟੇਸਟ ਕਰਕੇ ਕੀ ਜਗਾੜਮੈਂਟ।
ਨਸ਼ਾ ਤਾਂ ਬਹੁਤ ਆ ਯਾਰ ਉਹਨੂੰ।
ਕਿਉਂ ਚੜਦੀ ਐ?
ਅੱਜ ਦਾ ਹੱਲ ਹੋ ਗਿਆ ਯਾਰ।
ਮੇਰੀ ਗੱਲ ਸੁਣ ਫਿਰ।
ਹੂੰ।
ਆਪਾਂ ਰੇਹ ਛੱਡਦੇ ਨਹੀਂ ਫਿਰ, ਇਹਨੂੰ ਰੱਖ ਲੈਂਦੇ ਆ, ਆਪਣਾ ਸਾਲ ਡੇਢ ਸਾਲ ਕੱਢ ਜੂ ਵਧੀਆ ਇਹ।
ਨਹੀਂ ਯਾਰ, ਇਹ ਵੇਚ ਕੇ ਫੀਮ ਲਿਆਵਾਂਗੇ।
ਫੀਮ?
ਹਾਂ, ਫੀਮ ਦਾ ਜੁਗਾੜ ਕਰਦੇ ਆ ਕਿਤੋਂ।
ਫੀਮ ਤਾਂ ਮੇਰੇ ਸਾਲੇ ਦਾ ਮੇਰਾ ਚਾਚਾ ਖਾ ਜਾਂਦਾ ਭੈਣ ਦੀ।
ਚਾਚੇ ਨੂੰ ਆਪਾਂ ਦੱਸ ਦਈਏ, ਆਪਾਂ ਬਾਹਰ ਦੀ ਬਾਹਰ ਗੱਟਾ ਵੇਚ ਦਾਂਗੇ।
ਗੱਟਾ ਵੇਚਣਾ ਨਹੀਂ, ਉਹਨਾਂ ਦਾ ਆਪਣੀ ਖੁਰਾਕ ਹੀ ਆ ਨਾ, ਆਪ ਹੀ ਖਾ ਜਾਂਦਾ।
ਰਾਹ ਕੀ ਆ, ਗੱਟੇ ਦੀ ਫੀਮ ਆ ਜੀ ਇੰਨੇ ਦੀ।
ਅੱਛਾ।
ਹਾਂ।
ਫਿਰ ਆਪਾਂ ਐ ਕਰਦੇ ਨੂੰ ਰੱਖ ਲੈਂਦੇ, ਚਾਚੇ ਨੂੰ ਕਹਿੰਦਾਂਗੇ ਰੇ ਸਿੱਟਤੀ, ਆਪਾਂ ਆਪੇ ਕਣਕ ਦਾ ਠੇਕਾ ਭਰੀ ਜਾਊਗਾ।
ਹਾਂ, ਆਪਾਂ ਚਾਚੇ ਨੂੰ ਲੁਕੋ ਦਿੰਦੇ, ਇੱਧਰ ਆ ਜਾ। ਚੱਕ ਗੱਟਾ।
ਅੱਡਾ ਰੋੜੀ 'ਚ ਸਿੱਟ ਦਿੰਦੇ ਆ ਮਗਰ, ਅੱਡਾ ਰੋੜੀ ਹੈਗੀ ਆਪਣੇ।
ਅੱਡਾ ਰੋੜੀ ਚ ਲੁਕੋ ਦਿੰਦੇ ਆ, ਬੰਦਾ ਚਕਾ ਦਾਂਗੇ ਬਾਹਰ ਦੀ ਬਾਹਰ।
ਹਾਂ, ਐਂ ਕਰਦੇ ਜੇ ਨਹੀਂ ਆਪਾਂ ਮੁੱਲ ਚਕਾ ਦਾਂਗੇ ਰੇ ਦੀ।
ਮੁੱਲ ਚਕਾ ਦਾਂਗੇ।
ਚੱਲ ਗਿਆ।
ਉਹ ਦੇਖ ਕੇ ਪੈਰ ਪੂਰ ਤੇਰੇ ਵੀ ਨਹੀਂ ਲੱਗਦੇ, ਪੈਰ ਮੇਰੇ ਵੀ ਨੀ ਲੱਗਦੇ, ਡਿੱਗਣਾ ਪਈ ਦੇਖ। ਆਪਾਂ ਰੇਹ ਤਾਂ ਚੱਕ ਕੇ ਲੁਕੋਤੀ, ਹੁਣ ਬੰਦੇ ਦਾ ਇੰਤਜ਼ਾਮ ਕਰੀਏ। ਮੇਰੇ ਕੋਲ ਇੱਕ ਬੰਦਾ ਹੈਗਾ, ਉਹ ਖਾਸਾ ਪੈਸਾ ਦੇ ਦੂ। ਆਪਾਂ ਗੱਲ ਕਰਾਉਣਾ ਮੈਂ, ਇਹ ਫੋਨ ਚੱਕ ਲਿਆ ਤਾਂ ਉਹਨੇ।
ਗੱਲ ਕਰਾ ਦੇ ਮਾੜੀ ਜੀ ਬੰਦੇ ਨਾਲ, ਕਰਾ ਦੇ ਮਾੜੀ ਜੀ ਗੱਲ।
ਆਹ ਗੱਲ ਕਰੀ।
ਹੈਲੋ, ਹਾਂ ਬਾਈ, ਕਿਵੇਂ ਆ? ਠੀਕ ਆ, ਵਧੀਆ। ਆਪਣੇ ਬਾਈ ਯਾਰ ਰੇਹ ਦਾ ਗੱਟਾ ਪਿਆ ਸੀ ਆਪਣੇ ਕੋਲੇ ਤੇ ਚਾਚੇ ਤੋਂ ਲੁਕੋ ਕੇ ਵੇਚਣੀ ਸੀ ਆਪਾਂ ਯਾਰ।
ਰੇਟ ਰੂਟ ਸੋਕ ਕੇ ਕਰ ਲਈ ਹੂੰ, ਮਾਲ ਪੱਤਾ ਬਾਬਾ ਆਪਣਾ।
ਹਾਂ ਹਾਂ, ਵਧੀਆ ਰੇਹ ਹੈਗੀ। ਕਦੋਂ ਲੈ ਜਾਏਗਾ? ਆ ਜਾ ਫਿਰ ਦਸ ਮਿੰਟਾਂ ਦੇ ਅੰਦਰ ਅੰਦਰ। ਮੇਰਾ ਚਾਚਾ ਮੋਟਰ ਤੇ ਗਿਆ ਹੋਇਆ ਹੈਗਾ। ਦੇਖੀ ਮਾੜਾ, ਚਾਚਾ ਤਾਂ ਨਹੀਂ ਆਉਂਦਾ। ਮੋਟਰ ਤੇ ਗਿਆ ਹੋਇਆ ਚਾਚਾ, ਤੇ ਉਹ ਤੋਂ ਪਹਿਲਾਂ ਪਹਿਲਾਂ ਲੈ ਜਾ।
ਚਾਚਾ ਤਾਂ ਮੈਨੂੰ ਕਿਤੇ ਨਜ਼ਰ ਨਹੀਂ ਆ ਰਿਹਾ, ਤੂੰ ਪਹਿਲਾਂ ਪਹਿਲਾਂ ਕੰਮ ਕਰਦੀ ਆਪਾਂ ਮਾਲ ਪੱਤਾ ਹੱਲ ਕਰ ਲਈਏ।
ਹਾਂ ਹਾਂ, ਆ ਜਾ, ਆ ਜਾ, ਤੂੰ ਆ ਜਾ।
ਚਾਚਾ ਤਾਂ ਮੈਨੂੰ ਕਿਤੇ ਨਹੀਂ ਦਿੰਦਾ ਹਜੇ।
ਓਕੇ ਕੰਮ ਆ ਚੁੱਬਰ ਆ ਗਿਆ ਓਏ।
ਮੈਨੂੰ ਲੱਗਦਾ ਅਮਲੀਆ ਆ ਨਹੀਂ ਆ ਗਿਆ ਆਪਣਾ ਬੰਦਾ, ਦੇਖਦਾ ਭਲਾ।
ਇਹੀ ਆ।
ਕਿਆ ਬੈਠਾ ਉੱਥੇ ਓਏ?
ਇੱਥੇ ਯਾਰ ਆਪਣੇ ਕੋਲ ਰੇਹ ਹੀ ਸੀਗੀ, ਤੈਨੂੰ ਹੀ ਫੋਨ ਲਾਇਆ ਸੀਗਾ।
ਰੇਜ਼ ਯਾਰ, ਤੈਨੂੰ ਫੋਨ ਆ, ਇਹੀ ਆ,
ਇਹੀ ਆ, ਇਹੀ ਆ ਰੇਹ ਹੀ
ਕਿੰਨੀ ਕੁ ਹੈ?
ਇਹੀ ਆ।
ਵੇਚਣੀ ਆ, ਰੇਹ ਚਾਚੇ ਤੋਂ ਚੋਰੀਓਂ ਵੇਚਣੀ ਆ।
ਆ ਯਾਰ, ਆਪਾਂ ਦਿਖਾ ਦਿੰਦੇ ਮਾਲ ਪੱਤਾ ਲਿਆਉਣਾ, ਸਾਡੇ ਕੋਲ ਮਾਲ ਪੱਤਾ ਮੁੱਕ ਗਿਆ।
ਆ ਜਾ। ਤੇ ਰੇਹ ਦਾ ਗੱਟਾ ਪਿਆ
ਤੂੰ ਰੇਹ ਦਾ ਗੱਟਾ ਆਇਆ, ਤੇਰੇ ਕੰਮ ਆ ਜੂਗਾ, ਸਾਡੇ ਤਾਂ ਕਿਹੜਾ ਕੰਮ ਆਊ ਇਹ।
ਦੇਖੀ ਭਾਵੇਂ ਰੇਹ ਕੱਢੀ।
ਸਾਡਾ ਮਾਲ ਪੱਤਾ ਮੁੱਕਿਆ ਪਿਆ ਹੈਗਾ, ਸਰੀਰ ਟੁੱਟ ਜਾਂਦਾ ਗਾ।
ਆਹ ਰੇਹ ਆ ਗਈ ਯਾਰ, ਦੇਖੀ।
ਇਹਦਾ ਥੋੜੀ ਹੈ ਯਾਰ ਤੁਹਾਡੀ।
ਆਹ ਦਿਖਾ ਦੇ।
ਥੋੜੀ ਨੂੰ ਕੀ ਹੁੰਦਾ, ਤੂੰ ਦੇ ਦੇ ਯਾਰ, ਜਿੰਨੇ ਦੇਣੇ ਆ ਤੂੰ ਦੇ ਦੇ ਸਾਨੂੰ।
ਥੋੜੀ ਯਾਰ, ਸਾਡਾ ਮਾਲ ਦਾ ਹੱਲ ਹੋ ਜੂਗਾ।
ਉਹ ਲੈ ਲਓ ਜੇ ਪੰਜਾਹ ਕੁ ਰੁਪਏ ਲੈਣੇ ਆ ਤਾਂ।
ਪੰਜਾਹ ਤਾਂ ਥੋੜੇ ਆ, ਬਾਹਲੇ ਥੋੜੇ ਨਾ ਕਰ
ਪੰਜਾਹ ਤਾਂ ਬਾਹਲੇ ਥੋੜੇ, ਇੰਨੇ ਨਾਲ ਨਹੀਂ ਡੰਗਾ ਲੈਣਾ ਯਾਰ।
ਉਹ ਹੋਰ ਭਾਵੇਂ ਬਸ ਕਿੰਨੇ ਕਾ?
ਚੱਲ ਸੌ ਕੁ ਰੁਪਈਆ ਦੇ ਦੇ ਯਾਰ ਸਾਡਾ।
ਸਾਨੂੰ ਐ ਨਹੀਂ ਯਾਰ, ਆਪਾਂ ਪੱਤਾ ਡੇਢ ਸੌ ਰੁਪਏ ਦੇ ਦੇ, ਚੁੱਪ ਕਰਕੇ ਲੈ ਜਾ ਬਾਹਲੇ।
ਆਏ ਸੌ ਰੁਪਈਆ ਬਹੁਤ ਆ ਯਾਰ। ਚੱਲ ਇਹਦੀ ਮੰਨ ਲੈ ਬਾਲ ਮਾਲ ਪੱਤਾ ਵੱਧ ਸਕਦਾ।
ਉਹ ਡੇਢ ਸੌ ਤਾਂ ਹੈ ਹੀ ਨਹੀਂ,
ਐ
ਚੱਲ ਤੂੰ ਦੇ
ਢਾਈ
ਨਾ ਕਰ ਯਾਰ,
ਯਾਰ, ਤੂੰ ਦੇ, ਤੂੰ ਦੇ ਯਾਰ, ਜਿੰਨੇ ਦੇਣੇ ਦੇ ਯਾਰ
ਸੌ ਰੁਪਏ ਬੋਰੀ ਮਿਲਦੀ ਹੈ।
ਦੇ ਜਾ ਦੇ ਯਾਰ ਜਿੰਨੇ ਦੇਣੇ ਆ ਯਾਰ,
ਬੰਦੇ ਦਾ।
ਹੈ
ਸਾਡਾ ਹੱਲ ਹੋ ਜੂ ਯਾਰ।
ਲਓ।
ਉਹ ਗਿਣ ਲਾ ਓਏ, ਦੇ ਨਸਲੀ ਨਕਲੀ ਨਾ ਫੜਾ ਜੇ, ਚੂਨਾ ਲਾ ਦੇ ਆਪਣਾ।
ਤੈਨੂੰ ਕੀ ਆ ਯਾਰ, ਤੂੰ ਫੜਾ ਯਾਰ।
ਲੈ ਸਾਡੋ ਕਰਾਂ ਤੇ ਆ ਤਾਂ ਦੋ ਕਰਨਾ ਫਿਰ।
ਆਹ ਧਿਆਨ
ਚਾਹ ਦਾ ਦਵਾ।
ਚਲੋ ਕਰਾਂ।
ਦੇ, ਧਿਆਨ ਦੇ।
ਓ ਚਾਚਾ, ਓ ਕਿਉਂ ਚਾਚਾ ਆ ਗਿਆ ਓਏ?
ਆ ਗਿਆ, ਛਿੜਤੀ ਰੇ ਓਏ।
ਛਿੜਤੀ ਛਿੜਤੀ ਰੇ ਛਿੜਤੀ। ਚੱਲੀਏ ਫਿਰ, ਚੱਲੀਏ ਫਿਰ, ਛਿੜਤੀ ਰੇ ਤਾਂ।
ਹੈਂ, ਚੱਲ ਫਿਰ ਚੱਲੀਏ ਘਰੇ ਜਾ ਕੇ ਚਾਹ ਚੂਹ ਪੀਏ।
ਚੱਲ ਫਿਰ
ਉਧਰ ਪਾਣੀ ਛੱਡਿਆ ਨਹੀਂ, ਹੱਥ ਨੇ ਪਾਣੀ ਛੱਡ ਜੀ।
ਪਾਣੀ ਛੱਡ ਦਿਆਂਗੇ ਆਪਣੇ
ਚੱਲ ਫਿਰ ਇਹਨੂੰ ਚੱਕ ਗੱਟਾਂ ਨੂੰ, ਭੈਣ ਦਾ ਟਾਇਰ ਤੇ ਕਿਵੇਂ ਧਰਿਆ ਬੌਲਾ ਬਣਿਆ ਫਿਰਦਾ ਰਹਿਣਾ ਗੋਲੀਆਂ ਨਾਲ।
ਟਾਇਰ ਤੇ ਤਾਂ ਮੈਂ ਵੀ ਰੱਖੇ।
ਹੈਂ,
ਮੈਂ ਤੈਨੂੰ ਐਂ ਕਹਿਣਾ ਸੀ, ਉਹ ਬੰਦੇ ਦਾ ਮੂੰਹ ਬਣਾ ਕੇ ਕੁੱਟਣਾ ਚਾਚੇ ਇੱਥੇ ਬਾਸਾ ਨਵਾਂ ਲਿਆਂਦਾ, ਨਜ਼ਰ ਲੱਗ ਜੂਗੀ, ਤਾਂ ਕਰਕੇ ਮੈਂ ਮੂੰਹ ਬਣਾ ਕੇ ਕੁੱਟਣਾ ਇੱਥੇ। ਕੁੱਟ ਦਈਏ, ਕੁੱਟ ਦਈਏ।
ਬੌਲਾ ਹੋ ਗਿਆ ਤੂੰ। ਚੱਲ ਸਟਾਰਟ ਕਰ ਇਹਨੂੰ।
ਚੱਲ ਕਾਹਨੂੰ ਪਾਪ ਕਰਨਾ ਕਿਸੇ ਦਾ ਹਨਾ।
ਹੋਰ ਚੱਲ ਚੱਲ, ਇਹਨੂੰ ਵਿੱਚ ਧਰ ਲਾ ਉਧਰ।
ਮੂੰਹ ਇੱਥੇ ਚੱਲ ਵਿੱਚ ਰੱਖੇ। ਹਾਂ, ਚੱਲ ਫਿਰ।
ਕਰ ਦਈਏ ਸਟਾਰਟ ਆਪਣਾ ਆਸਾ।
ਕਾ ਕਰ, ਗੋਲੀ ਚਲਾਇਆ ਕਰ।
ਆਓ ਹੈਗਾ ਜਹਾਜ਼ ਵਰਗਾ।
ਬੋਲਾ ਹੋ ਗਿਆ ਤੂੰ ਤਾਂ ਯਾਰ। ਆਈ ਚਲਾਉਂਦੇ ਪਿਆ ਓਏ।
ਹੋਰ ਹੁਣ।
ਆਠੇ ਪਵਾਈ ਜਾਂਦਾ ਇਹਦੇ। ਹੌਲੀ ਰੱਖ ਲੈ ਯਾਰ, ਯਾਰ ਖਾਲ ਚਲਾ ਦੇ ਯਾਰ, ਹੌਲੀ ਰੱਖ ਲੈ, ਹੌਲੀ ਰੱਖ ਲੈ। ਭੈਣ ਦਾ ਯਾਰ ਜਹਾਜ਼ ਬਣਾਈ ਜਾਂਦਾ ਇਹਨੂੰ, ਚਾਰ ਨਾਲ ਹੀ ਚੱਲਦਾ ਹੈ। ਕਿਵੇਂ ਬੋਲਾ ਹੋਇਆ।